ਜਾ ਤਾਂ ਘਰੇ ਕੰਮ ਕਰ ਲਿਆ?
ਹਾਂ, ਕੰਮ ਤਾਂ ਸਾਰੇ ਨਿਮੇੜ ਤੇ ਤੇ ਤੁਹਾਡੀ ਰੋਟੀ ਬਣਾਈ ਪਈ ਹੈਗੀ, ਬਸ ਚੱਕ ਕੇ ਖਾ ਲਿਓ ਪਲੀਜ਼।
ਚੱਲ ਛੇਤੀ ਮੁੜ ਆਈ ਫਿਰ, ਖੜੀ ਆ ਨਾਲੇ ਕਿਸੇ ਦੇ ਘਰੇ ਰਾਹ 'ਚ।
ਮੈਂ ਤਾਂ ਕਿਹਦੇ ਕੋਲ ਖੜਨਾ ਵੀਰੇ, ਬਸ ਥੋੜਾ ਕੁ ਪ੍ਰਵੀਨ ਕੋਲ ਹੀ ਅੱਧਾ ਪੌਣਾ ਘੰਟਾ ਲਾ ਕੇ ਆਉਂਗੀ, ਫਿਰ ਉਹਨੂੰ ਦੱਸਣਾ ਵੀ ਨਾਪ ਨੂਪ ਵੀ।
ਅੱਧਾ ਪੌਣਾ ਘੰਟਾ ਦਾ ਬਾਹਲਾ ਹੈਗਾ, ਛੇਤੀ ਆ ਜੀ।
ਬਾਈ ਫਿਰ ਉਹਨੂੰ ਦੱਸਣਾ ਵੀ ਸੂਟ ਵੀ ਇਸ ਤਰੀਕੇ ਨਾਲ ਸਿਉਂਦੇ, ਪਹਿਲਾਂ ਵਾਲੇ ਦੀ ਉਹਨੇ ਬਾਹਾਂ ਵੀ ਇੰਨੀਆਂ ਭੀੜੀਆਂ ਕਰਤੀਆਂ, ਉਹ ਵੀ ਕਹਿਣਾ ਨਾ ਵੀ ਹੁਣ ਉਹਨੂੰ ਦੁਬਾਰਾ ਖੋਲ ਕੇ ਕਰ ਦੂ ਸਿਉਂ ਦੂਗੀ।
ਚੱਲ ਚੱਲ ਚੰਗਾ, ਛੇਤੀ ਆ ਜੀ ਫਿਰ।
ਠੀਕ ਹੈ ਵੀਰੇ, ਓਕੇ। ਦੇਖਦੀ ਹਾਂ ਮੈਂ
ਦੇਖੀ, ਡਿੱਗੇ ਤਾਂ ਨਹੀਂ? ਬਚ ਗਏ? ਚਲ।
ਬਚ ਗਈ ਮੈਂ, ਪਰ ਤੁਸੀਂ ਨਾ ਆਪਣਾ ਥੋੜਾ ਧਿਆਨ ਨਾਲ ਜਾਓ, ਤੁਹਾਨੂੰ ਪਤਾ ਨਹੀਂ ਹੈਗਾ ਵੀ ਰਸਤੇ ਦੇ ਵਿੱਚ ਹੋਰ ਵੀ ਤੁਰਨਾ ਆਉਂਦਾ ਕਿਸੇ ਨੂੰ।
ਉਹ ਮੈਨੂੰ ਥੋੜੀ ਉਹ ਮੈਨੂੰ ਥੋੜੀ ਕਾਹਲੀ ਸੀ ਜੀ, ਇਸ ਕਰਕੇ ਹੋ ਗਿਆ।
ਫਿਰ ਕਾਹਲੀ ਸੇ ਥੋੜੋ ਵੀ ਕਿਸੇ ਦੇ ਵਿੱਚ ਵੱਜ ਕੇ ਜਾਓਗੇ।
ਉਹ ਨਹੀਂ ਪਤਾ ਨਹੀਂ ਲੱਗਿਆ, ਸੌਰੀ ਜੀ।
ਚਲੋ ਕੋਈ ਗੱਲ ਨਹੀਂ।
ਠੀਕ ਹੈ ਜੀ।
ਪਾਗਲ ਜਾ, ਐਡੀ ਦੱਸ ਕੀ ਕਾਹਲੀ ਹੈਗੀ, ਆਰਾਮ ਨਾਲ ਤੁਰ ਪਾ, ਨਾਲੇ ਆਪ ਸੱਟ ਖਾਂਦਾ ਨਾਲੇ ਮੇਰੇ ਮਾਰਨੀ ਸੀਗੀ।
ਕਿਵੇਂ ਬਈ, ਹੋ ਗਈ ਭੈਣ ਤਿਆਰ?
ਪ੍ਰੀਤ, ਪ੍ਰੀਤ,
ਹਾਂਜੀ ਵੀਰੇ।
ਹੋ ਗਈ ਤਿਆਰ?
ਹਾਂ, ਬਸ ਹੁਣ ਮੈਂ ਤਿਆਰ ਹਾਂ, ਚੱਲੀਏ ਆਪਾਂ।
ਆ ਆਇਆ ਦੂਜਾ ਮੁੰਡਾ ਛੱਡਣ, ਇਹਦੇ ਨਾਲ ਵਗ ਜਾ, ਮੈਨੂੰ ਕੰਮ ਪੈ ਗਿਆ ਥੋੜਾ ਜਿਹਾ।
ਤੁਹਾਨੂੰ ਕੀ ਕੰਮ ਪੈ ਗਿਆ ਵੀਰੇ?
ਮੈਂ ਜਾ ਕੇ ਆਉਣਾ, ਮੈਨੂੰ ਫੋਨ ਆ ਗਿਆ।
ਲੈ ਦੇਖੀ,
ਆ ਛੱਡਿਆ ਮੈਂ ਤੈਨੂੰ, ਬੱਸ ਚੜਾਇਆ ਆਉਂਦਾ ਗਾ।
ਹੁਣ ਬੱਸ ਤੇ ਜਾਵਾਂਗੇ।
ਹੋਰ ਮੈਨੂੰ ਕੰਮ ਪੈ ਗਿਆ।
ਤੁਸੀਂ ਐਂ ਕਿਉਂ ਕਰਦੇ ਹੋ ਨੇ ਵੀਰੇ? ਹਰੇਕ ਵਾਰ ਤੁਸੀਂ ਮੇਰੇ ਨਾਲ ਐਂ ਕਰਦੇ, ਕਿਤੇ ਵੀ ਜਾਣਾ ਹੋਵੇ ਨਾ ਬਾਅਦ ਚ ਲਾਸਟ ਉੱਤੇ ਤੁਹਾਨੂੰ ਕਹਿ ਦੇਣਾ ਬੱਸ ਚੜ੍ਹ ਜਾ।
ਚੱਲ ਕੋਈ ਨਾ, ਫਿਰ ਗਾਹਾਂ ਨੂੰ ਪੱਕਾ ਛੱਡ ਆਊਂਗਾ, ਤੂੰ ਤੇਰਾ ਅੱਜ ਇਹਨੂੰ ਲੈ ਜਾ।
ਬਸ ਹਰੇਕ ਵਾਰ ਦਾ ਇਹੀ ਹਾਲ ਹੁੰਦਾ ਤੁਹਾਡਾ। ਜੇ ਅੱਜ ਡੈਡੀ ਹੁੰਦੇ ਨਾ, ਮੈਨੂੰ ਕਦੇ ਬੱਸ ਤੇ ਜਾਣ ਦੀ ਲੋੜ ਹੀ ਨਾ ਪੈਂਦੀ। ਐਡਾ ਵੱਡਾ ਘਰ ਵਾਰਾ, ਸਾਰਾ ਕੁਝ ਘਰੇ ਖੜਾ ਗਾ, ਫਿਰ ਵੀ ਤੁਹਾਨੂੰ ਮੈਨੂੰ ਬੱਸ ਤੇ ਭੇਜਣਾ ਹੁੰਦਾ।
ਚੱਲ ਕੋਈ ਨਾ, ਗਾਹਾਂ ਨੂੰ ਚੜਾਉਂਗਾ, ਅੱਜ ਮੈਨੂੰ ਪੱਕਾ ਕੰਮ ਪੈ ਗਿਆ ਸੱਚੀ ਮੁੱਚੀ ਚ।
ਕੀ ਕੰਮ ਆ? ਪਹਿਲਾਂ ਕੰਮ ਦੱਸੋ।
ਉਹ ਮਿੱਤਰ ਦਾ ਫੋਨ ਆਇਆ ਮੇਰੇ ਦਾ, ਮੈਂ ਉਹਨੂੰ ਲੈ- ਉਹਦੇ ਨਾਲ ਜਾਣਾ।
ਸਾਰਾ ਦਿਨ ਆਪਣੇ ਯਾਰਾਂ ਦੋਸਤਾਂ ਨਾਲ ਫਿਰੀ ਜਾਇਆ ਕਰੋ, ਕਦੇ ਆਪਣੀ ਭੈਣ ਦੀ ਪਰਵਾਹ ਨਾ ਕਰਿਓ ਤੁਸੀਂ।
ਆ ਤੈਨੂੰ ਛੱਡ ਕੇ ਆਉਂਦਾ, ਦੱਸੀ ਜਾਂਦਾ ਵੀ ਆ ਛੋਟਾ ਛੱਡ ਆਉਂਦਾ।
ਚੱਲ ਚੱਲੀਏ ਆਪਾਂ ਫਿਰ।
ਚਲੋ ਜੀ, ਆ ਜਾਓ।
ਚੱਲ ਚੰਗਾ ਵੀਰੇ, ਨਾਲੇ ਸੱਚ ਮੈਨੂੰ ਪੈਸੇ ਪੂਸੇ ਤਾਂ ਦੇ ਦਿਓ।
ਪਰਸ ਚੋਂ ਕੱਢ ਲਿਆ, ਹੁਣ ਮੈਨੂੰ ਪੁੱਛ ਕੇ ਲਿਆਇਆ ਕਰੇਂਗੇ।
ਇੱਕ ਮਿੰਟ ਰੁਕੇ, ਮੈਂ ਹੁਣੇ ਆ ਗਈ। ਚੰਗਾ।
ਕੋਈ ਨੀ।
ਬਾਈ, ਪੈਸੇ ਨਹੀਂ ਮੈਨੂੰ ਮਿਲੇ ਹੈਗੇ, ਉਹਦੇ ਵਿੱਚ ਹੈ ਨਹੀਂ ਸੀਗੇ। ਤੁਸੀਂ ਮੈਨੂੰ ਗੂਗਲ ਪੇ ਹੀ ਕਰ ਦਿਓ, ਨਾਲੇ ਬੱਸ ਦਾ ਟਾਈਮ ਹੋ ਰਿਹਾ।
ਉਹ ਮੈਂ ਕਰ ਦੂੰ ਚੱਲ।
ਆ ਚੱਲੀਏ ਫਿਰ ਆਪਾਂ।
ਚਲੋ ਬਈ।
ਨਾਲੇ ਧਿਆਨ ਰੱਖਿਆ ਕਰ ਆਪਦਾ।
ਕੋਈ ਨਾ ਵੀਰੇ, ਮੈਂ ਦੱਸ ਕੀ ਹੁੰਦਾ। ਚੱਲ ਆ ਚੱਲੀਏ ਆਪਾਂ। ਹੁਣ ਇਹ ਨਹੀਂ ਪਤਾ ਬੱਸ ਕਦੋਂ ਕੁ ਤੱਕ ਆਊਗੀ,
ਆਉਣ ਵਾਲੀ ਆ ਹੋਊ।
ਕਿੰਨੇ ਕੁ ਟਾਈਮ ਤੱਕ ਆਉਂਦੀ ਹੁੰਦੀ ਆ।
ਬਸ ਆਉਣ ਵਾਲੀ ਆ, ਥੋੜੇ ਟਾਈਮ ਨੂੰ ਆ ਜੂ।
ਦੇਖ ਲਾ, ਵੀਰੇ ਨੂੰ ਐ ਵੀ ਨਹੀਂ ਹੈਗਾ ਵੀ ਚੱਲ ਜਾਣਾ ਹੁੰਦਾ, ਕਿਹੜਾ ਬਾਹਲੀ ਦੂਰ ਜਾਣਾ ਗਾ, ਇੱਥੇ ਹੀ ਤਾਂ ਜਾਣਾ ਸੀਗਾ, ਗੱਡੀ ਤੇ ਚੱਲ ਜਾਂਦੇ।
ਕੋਈ ਨਾ, ਚੱਲ ਆਉਣ ਵਾਲੀ ਹੋਊ, ਤੂੰ ਧਿਆਨ ਨਾਲ ਜਾਇਆ ਕਰ।
ਧਿਆਨ ਨਾਲ ਤਾਂ ਜਾਊਂਗੀ, ਹੁਣ ਮੈਂ ਕੀ ਕਰਾਂ ਦੱਸ, ਬੱਸ ਹਜੇ ਤੱਕ ਨਹੀਂ ਆਈ ਹੈਗੀ। ਆਉਂਦੀ ਕਿੰਨੇ ਵਜੇ ਤੁਹਾਨੂੰ ਪੱਕਾ ਪਤਾ ਟਾਈਮ ਦਾ?
ਬਸ ਆਉਣ ਵਾਲੀ ਆ, ਟਾਈਮ ਦਾ ਪੱਕਾ ਜਿਹਾ ਟਾਈਮ ਹੈ ਹੀ ਨਹੀਂ ਉਹਦਾ ਕੋਈ।
ਸਕੂਲ ਵਾਲੀ ਬੱਸ ਆ ਜਿਹਨੂੰ ਦੇਖੀ ਜਾਂਦੇ ਹੋਗੇ।
ਚੱਲ ਕੋਈ ਨਾ, ਉਹ ਵੀ ਉਹਦੇ ਮਗਰ ਹੀ ਆਉਂਦੀ ਹੋਊ।
ਐਂ ਕਹੀ ਚਲੋ ਵੀ ਮੰਗਰ ਮੰਗਰ, ਖਬਰ ਕਦੋਂ ਆਊਗੀ।
ਓਏ ਆਉਣ ਵਾਲੀ ਆ ਯਾਰ।
ਟਾਈਮ ਤਾਂ ਕਿੰਨਾ ਹੋ ਰਿਹਾ। ਆਹ ਮੁੰਡਾ ਇਹ ਪਤਾ ਨਹੀਂ ਕਿਉਂ ਹੱਸੀ ਜਾਂਦਾ ਦੇਖ ਦੇਖ ਕੇ।
ਕੌਣ ਆ ਇਹ? ਜਾਣਦੀ ਆ ਤੂੰ ਇਹਨੂੰ?
ਪਤਾ ਨਹੀਂ ਵੀਰੇ, ਵੈਸੇ ਹੀ ਹੋਣਾ ਕੋਈ। ਚੱਲ ਬੱਸ ਦੇਖ ਲਓ ਨਾ, ਮੈਨੂੰ ਨਹੀਂ ਲੱਗਦਾ ਅੱਜ ਆਊਗੀ ਬੱਸ।
ਬਸ ਤਾਂ ਹਜੇ ਕਿਤੇ ਨਹੀਂ ਹੋਈ।
ਫਿਰ ਹੁਣ ਮੈਂ ਲੇਟ ਨਹੀਂ ਹੋਊਂਗੀ? ਫਿਰ ਵੀਰਾ ਕਹਿੰਦਾ ਗੁੱਸਾ ਕਰਦੀ ਹੈਗੀ। ਗੁੱਸਾ ਹੁਣ ਕਰਾਂ ਨਾ, ਹੋਰ ਕੀ ਕਰਾਂ ਮੈਂ?
ਐਕਸੀਡੈਂਟ ਉਹਦਾ ਹੋਇਆ, ਤੂੰ ਕਿਉਂ ਘਬਰਾਈ ਜਾਨੀ ਆ?
ਵੀਰੇ, ਸੜਕ ਦੇ ਸਾਹਮਣੇ ਕੋਈ ਮਰਿਆ ਪਿਆ ਗਾ, ਦੇਖ ਕੇ ਬੰਦਾ ਡਰੂਗਾ ਨਹੀਂ, ਹੋਰ ਕੀ ਕਰੂਗਾ?
ਤੂੰ ਇੰਨਾ ਕਾਹਤੋਂ ਘਬਰਾਉਣੀ ਆ?
ਭਾਈ, ਤੁਸੀਂ ਐਂਬੂਲੈਂਸ ਨੂੰ ਫੋਨ ਕਰ ਦਿਓ ਨਾ, ਕਿਤੇ ਫੋਨ ਕਰ ਦਿਓ।
ਓ ਯਾਰ,
ਦੇਖ ਤਾਂ ਲਓ ਠੀਕ ਹੈ ਕਿ ਨਾ। ਭਾਈ ਦੇਖੀ ਪਲੀਜ਼, ਠੀਕ ਹੋ ਤੁਸੀਂ?
ਓ ਹੈਲੋ, ਬਸ ਤੂੰ ਨਾ ਇੰਨਾ ਘਬਰਾ। ਓਏ ਹੈਲੋ,
ਠੀਕ ਹੋ ਤੁਸੀਂ? ਭਾਈ, ਫੋਨ ਕਰ ਦੇ ਨਾ ਇੱਕ ਵਾਰ, ਫੋਨ ਕਰਕੇ ਕਹਿ ਦੇ।
ਹੈਲੋ, ਓ ਯਾਰ ਹੈਲੋ,
ਭਾਈ, ਤੁਸੀਂ ਫੋਨ ਤਾਂ ਕਰ ਲਓ ਇੱਕ ਵਾਰ, ਦੇਖੀ।
ਓ ਯਾਰ ਆਪਾਂ ਕੀ ਲੈਣਾ, ਤੂੰ ਚੱਲ ਘਰੇ। ਬਸ ਹੁਣ ਚੁੱਪ ਵੀ ਕਰ ਜਾ, ਕਦੋਂ ਦੀ ਲੱਗ ਰਹੀ ਆ ਬੁੱਕਣ।
ਭਾਈ, ਮੇਰੇ ਤੋਂ ਨਹੀਂ ਭੁੱਲਿਆ ਜਾਂਦਾ ਹੈਗਾ ਉਹ ਮੁੰਡਾ।
ਓ ਯਾਰ ਭੁੱਲਣ ਨੂੰ ਕਿਹੜਾ ਆਪਣੀ ਜਾਨ ਪਸੰਦ ਆ ਸੀ ਉਹ।
ਭਾਈ, ਜਾਣ ਪਛਾਣ ਜ਼ਰੂਰੀ ਨਹੀਂ ਹੁੰਦਾ, ਇਨਸਾਨ ਜ਼ਰੂਰੀ ਹੁੰਦਾ। ਉਹਦਾ ਵਿਚਾਰੇ ਦਾ ਕੀ ਕਸੂਰ ਸੀ, ਕੋਈ ਆ ਕੇ ਉਹਨੂੰ ਐ ਮਾਰ ਕੇ ਸੁੱਟ ਗਿਆ।
ਫਿਰ ਆਪਾਂ ਵੀ ਹੁਣ ਕੀ ਕਰ ਸਕਦੇ ਸੀ ਉਹਦੇ 'ਚ? ਨਾ ਆਪਾਂ ਚੱਕ ਕੇ ਲਿਆ ਸਕਦੇ ਸੀ, ਅਗਲਾ ਆਪਣੇ ਗਲ ਪਾ ਦਿੰਦਾ ਵੀ ਤੁਸੀਂ ਕੁਛ ਕਰਿਆ ਇਹਨੂੰ, ਫੇਰ ਆਪਾਂ ਕਿੱਧਰ ਜਾਂਦੇ? ਮੈਂ ਹੁਣ ਚੁੱਪ ਕਰ ਜਾ, ਨਾਲੇ ਲੱਗ ਰਹੀਆਂ ਕਦੋਂ ਦੀ।
ਆਪ ਹੀ ਗਏ ਤੁਸੀਂ? ਇਹ ਕੁੜੀਏ,
ਹਾਂਜੀ ਵੀਰੇ।
ਕੀ ਹੋ ਗਿਆ? ਇਹ ਘਬਰਾਈ ਜੀ ਬੈਠੀ ਆ।
ਉਹ ਯਾਰ ਕੀ ਦੱਸਾਂ ਯਾਰ ਹੁਣ ਤੈਨੂੰ ਮੈਂ।
ਹੂੰ।
ਮੈਂ ਜਦੋਂ ਮੈਂ ਇਹਨੂੰ ਛੱਡਣ ਗਿਆ ਤੀ, ਉੱਥੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਕਿਸੇ ਦਾ।
ਹਾਂ, ਚੱਲ ਫੇਰ ਕੀ ਹੋ ਗਿਆ?
ਤੇ ਬਾਅਦ ਫੇਰ ਕੀ ਹੋਣਾ ਤੀ, ਉਦੋਂ ਦੀ ਲੱਗੀ ਆ ਬੁੱਕਣ, ਉੱਥੋਂ ਭੱਜੇ ਹੀ।
ਕਿਉਂ
ਮੈਨੂੰ ਕੀ ਪਤਾ ਕਿਉਂ ਕਿਉਂ
ਤਾਂ ਹੀ ਮੁੜਿਆ ਹੀ ਇਹ?
ਤਾਂ ਹੀ ਮੁੜੇ ਹੀ। ਹੋਰ ਹੁਣ ਨਾ ਉਹਦੀ ਐਂ ਬੈਠੀ ਆ ਯਾਰ, ਨਾ ਕੁਛ ਖਾਂਦੀ ਆ ਨਾ ਪੀਂਦੀ ਆ।
ਆਪਣਾ ਕਿਹੜਾ ਕੁਛ ਲੱਗਦਾ ਸੀਗਾ ਉਹ ਰੋਟੀ ਪਾਣੀ ਛੱਡਣ ਨੂੰ?
ਉਹ ਐਂ ਤਾਂ ਯਾਰ ਮੈਂ ਪਹਿਲਾਂ ਬਾਹਲਾ ਸਮਝਾ ਕੇ ਹਟਿਆ, ਮੰਨਦੀ ਨਹੀਂ ਕਿਸੇ ਦੀ।
ਐ ਤਾਂ ਹੁਣ ਸੌ ਜਾਣਾ ਮੰਨਦਾ ਰੋਜ਼ ਦਾ, ਫਿਰ ਤੇ ਇਹਦਾ ਭਲਾ ਰੋਟੀ ਪਾਣੀ ਉਹ ਛੱਡ ਦਈਏ। ਚੱਲ ਹੁਣ ਚੁੱਪ ਕਰ ਜਾ, ਘੰਟਾ ਹੋ ਗਿਆ ਡੁਸਕੀ ਜਾਂਦੀ ਨੂੰ। ਚੱਲ ਯਾਰ, ਉਹਨੂੰ ਅੰਦਰ ਜਾ ਕੇ ਚੁੱਪ ਕਰਾ ਦੇ। ਨਹੀਂ ਇਹ ਉਹ ਮੂੰਹ ਤੇ ਮਾਰੀ ਉਹਦੇ, ਨਹੀਂ ਜੇ ਨਾ ਚੁੱਪ ਕਰੂ।
ਉਹ ਯਾਰ ਚੁੱਪ ਕਰਦੀ ਤਾਂ ਹੈ ਨਹੀਂ, ਪਹਿਲਾਂ ਕਿੰਨਾ ਤਾਂ ਸਮਝਾਤੀ।
ਆਪਣਾ ਕਿਹੜਾ ਕੁਛ ਲੱਗਦਾ ਸੀਗਾ ਉਹ। ਚੰਗਾ ਜਾ।
ਪ੍ਰੀਤ, ਕੱਲੀ ਕੱਲੀ ਰੋਟੀ ਖਾਏਂਗੀ?
ਤੁਸੀਂ ਇੱਥੇ ਕਿਵੇਂ? ਤੁਹਾਡਾ ਤਾਂ ਐਕਸੀਡੈਂਟ ਹੋ ਗਿਆ ਸੀਗਾ।
ਮੈਂ ਆ ਗਿਆ ਦੁਬਾਰੇ।
ਐਵੇਂ ਕਿਵੇਂ ਆ ਗਏ? ਮੈਨੂੰ ਪਤਾ ਤੁਹਾਡਾ ਤਾਂ ਮੇਰੀ ਅੱਖਾਂ ਦੇ ਸਾਹਮਣੇ ਐਕਸੀਡੈਂਟ ਹੋਇਆ ਸੀ ਨਾ।
ਫਿਰ ਹੁਣ ਵੀ ਤੇਰੇ ਕੋਲ ਹੀ ਬੈਠਾ ਆ ਗਿਆ ਮੈਂ। ਹੁਣ ਰੋਟੀ ਨਹੀਂ ਖਵਾਏਂਗੀ?
ਤੁਸੀਂ ਪੱਕਾ ਠੀਕ ਹੋ ਨਾ?
ਮੈਂ ਜਮਾਂ ਬਿਲਕੁਲ ਠੀਕ ਹਾਂ, ਮੈਨੂੰ ਕੀ ਹੋਣਾ? ਅਰੇ ਤੇਰੇ ਸਾਹਮਣੇ ਤਾਂ ਬੈਠਾ।
ਹਾਂ, ਤੁਸੀਂ ਤਾਂ ਠੀਕ ਹੋਗੇ। ਲਓ, ਪਹਿਲਾਂ ਰੋਟੀ ਖਾ ਲਓ। ਹਾਂ, ਹੁਣ ਮੈਨੂੰ ਯਕੀਨ ਹੋ ਗਿਆ ਵੀ ਤੁਸੀਂ ਜਮਾਂ ਠੀਕ ਹੋਗੇ, ਕੁਛ ਵੀ ਨਹੀਂ ਹੋਇਆ ਹੈਗਾ ਤੁਹਾਨੂੰ।
ਹੋ ਗਿਆ ਯਕੀਨ?
ਹਾਂ ਹਾਂ, ਹੁਣ ਮੈਨੂੰ ਪਤਾ ਲੱਗ ਗਿਆ ਵੀ ਤੁਸੀਂ ਬਿਲਕੁਲ ਠੀਕ ਹੋ।
ਆਹ ਕੁੜੀ ਨੂੰ ਕੀ ਹੋ ਗਿਆ? ਉਹ ਕਿਹਦੇ ਮੂੰਹ 'ਚ ਬੁਰਕੀਆਂ ਪਾਈ ਜਾਂਦੀ ਆ?
ਰੋਟੀ ਖਾ ਲਓ ਹੁਣ।
ਦੀਦਾ ਤਾਂ ਹੈ ਨਹੀਂ ਕੋਈ ਉੱਥੇ। ਕੌਣ ਆ ਉਰੇ? ਇਹ ਕੁੜੀਏ, ਕੀ ਲੱਛਣ ਜੇ ਕਰੀ ਜਾਂਦੀ ਆ? ਕੀ ਹੋ ਗਿਆ ਨਾਲੇ?
ਉਹ ਉਹ ਤਾਂ ਇੱਥੇ ਬੈਠਾ ਸੀ ਹੁਣ, ਮੇਰੇ ਨਾਲ ਰੋਟੀ ਖਾ ਰਿਹਾ ਸੀਗਾ।
ਕੌਣ ਆ
ਫਿਰ ਉਹ ਮੇਰੇ ਨਾਲ ਬੈਠਾ ਸੀ, ਮੇਰੇ ਨਾਲ ਰੋਟੀ ਖਾਂਦਾ ਸੀ ਉਹ ਬੈਠਾ ਹੁਣ।
ਉਰੇ?
ਤੇ ਮੈਨੂੰ ਪਤਾ ਨਾ, ਮੇਰੇ ਨਾਲ ਗੱਲਾਂ ਕਰਕੇ ਗਿਆ ਉਹ, ਮੇਰੇ ਨਾਲ ਰੋਟੀ ਖਾ ਕੇ ਗਿਆ ਉਹ।
ਮੈਨੂੰ ਤਾਂ ਕੋਈ ਦੀਂਦਾ ਨਹੀਂਗਾ।
ਉਹ ਐ ਕਿਵੇਂ ਜਾ ਸਕਦਾ ਕਿਤੇ? ਇੱਥੇ ਤਾਂ ਬੈਠਾ ਸੀਗਾ।
ਕੌਣ ਆ ਦੱਸ ਵੀ।
ਵੀਰੇ, ਉਹੀ ਮੁੰਡਾ ਜਿਹਦਾ ਮੇਰੀ ਅੱਖਾਂ ਦੇ ਸਾਹਮਣੇ ਐਕਸੀਡੈਂਟ ਹੋਇਆ ਸੀ, ਉਹ ਨਾਲੇ ਠੀਕ ਆ ਬਿਲਕੁਲ।
ਉਹਦਾ ਮਰ ਗਿਆ ਸੀਗਾ।
ਨਾ ਵੀਰੇ, ਮੈਂ ਉਹਨੂੰ ਆਪ ਨਾਲੇ ਵੀਰੇ ਉਹ ਨਾ ਜਮਾ ਠੀਕ ਹੈਗਾ, ਉਹਦੀ ਕੋਈ ਸੱਟ ਨਹੀਂ ਵੱਜੀ ਸੀ।
ਕੀ ਹੋ ਗਿਆ? ਰੌਲਾ ਜਿਹਾ ਕਾਹਤੋਂ ਪਾਈ ਜਾਂਦੇ?
ਯਾਰ ਚੋਜ ਜੇ ਕਰੀ ਜਾਂਦੀ ਸੀ ਉਰੇ ਬੈਠੀ, ਬੁਰਕੀਆਂ ਖਵਾਉਂਦੀ ਸੀ, ਪਤਾ ਨਹੀਂ ਕੌਣ ਸੀਗਾ ਕੋਈ, ਉਹੀ ਮਾਰੀ ਜਾਂਦੀ ਸੀ ਨਾ ਯਾਰ।
ਹੂੰ।
ਮੈਨੂੰ ਲੱਗਦਾ ਨਾ ਵੀਰੇ ਭੱਜ ਗਿਆ
ਬੁਰਕੀਆਂ ਦੱਸ ਕਿਹਨੂੰ ਖਵਾਉਂਦੇ ਆ?
ਕੁੜੀਏ,
ਬਾਈ, ਉਹ ਭੱਗ ਨਾ ਜਾਏ।
ਕੌਣ ਵਗ ਜੂ? ਲੈ, ਕੀ ਹੋ ਰਿਹਾ ਯਾਰ ਇਹਨੂੰ?
ਕੀ ਹੋ ਰਿਹਾ ਯਾਰ ਇਹਨੂੰ? ਕੀ ਪਤਾ।
ਉਹ ਪਹਿਲਾਂ ਵੀ ਇਹ ਯਾਰ ਬੈਡਾਂ ਦੇ ਉੱਤੇ ਬੈਠੀ ਆਪ ਹੀ ਪਤਾ ਨਹੀਂ ਕਿਹਦੇ ਨਾਲ ਗੱਲਾਂ ਮਾਰੀ ਜਾਂਦੀ ਸੀ, ਕੱਲੀ ਉਹ ਬੋਲੀ ਜਾਂਦੀ ਸੀ ਉੱਥੇ ਬੈਠੀ ਲੈ।
ਇਹਦੇ ਬਿਜਲੀ ਵਾਲਾ ਲਵਾ ਕੇ ਲਿਆਉਣੀਆਂ ਪੈਣਗੀਆਂ ਮੈਨੂੰ ਲੱਗਦਾ ਯਾਰ।
ਉਹ ਬਿਜਲੀਆਂ ਕਾਹਨੂੰ, ਆਪਣੇ ਪਿੰਡ 'ਚ ਇੱਕ ਬਾਬਾ ਹੈਗਾ, ਉਹਦੇ ਲਵੇ ਲੈ ਚੱਲਦੇ ਆ ਆਪਾਂ ਨੂੰ, ਬਾਹਲਾ ਸਿਆਣਾ ਹੈਗਾ ਉਹ।
ਹੂੰ। ਉਹ ਕਿਹੜਾ ਹੋਈ ਯਾਰ ਬਾਬਾ ਉਹ?
ਉਹ ਯਾਰ ਨਹੀਂ, ਮੰਨ ਮੇਰੀ ਗੱਲ, ਆਪਾਂ ਇਹਨੂੰ ਉਹਦੇ ਲਵੇ ਲੈ ਜਾਂਦੇ ਆ।
ਵਧੀਆ ਊਂ।
ਹਾਂ ਬਾਬਾ ਯਾਰ, ਮਹਾ ਤੂੰ ਪੁੱਛਣਾ, ਆਪਾਂ ਕੇਰਾਂ ਲੈ ਚੱਲਦੇ ਆਪਾਂ।
ਮੇਰਾ ਤਾਂ ਯਾਰ ਜੀ ਜਾ ਨਹੀਂ ਕਰਦਾ ਲਿਆਉਣ ਨੂੰ।
ਉਹ ਨਹੀਂ, ਮੰਨ ਤੂੰ ਮੇਰੀ ਗੱਲ, ਆ ਆਪਾਂ ਕੇਰਾਂ ਬਾਬੇ ਕੋਲ ਲੈ ਚੱਲਦੇ।
ਚੱਲ ਲੈ ਚੱਲਦੇ ਆ ਯਾਰ।
ਇੱਧਰ ਗਈ।
ਕੁੜੀਏ,
ਓ
ਭਾਈ ਉਹਨੂੰ ਕੁਛ ਨਹੀਂ ਹੋਇਆ ਹੈਗਾ।
ਓਏ ਯਾਰ ਬਹਿ ਜਾ
ਬੈਠ ਉਰੇ।
ਕਿਉਂ ਤੁਸੀਂ ਮੈਨੂੰ
ਓ
ਮੈਨੂੰ ਕਿਹੜਾ ਕੁਛ ਹੋਇਆ?
ਤੇਰੀ ਬੈਨੇ ਬਾ।
ਜਿਉਂਦੇ ਰਹੋ ਬੱਚਾ, ਜਿਉਂਦੇ ਰਹੋ, ਖੁਸ਼ ਰਹੋ। ਕਿਵੇਂ ਆਏ ਹੋ ਬੱਚਿਓ?
ਯਾਰ ਬਾਬਾ, ਤਿੰਨ ਚਾਰ ਦਿਨ ਹੋ ਗਿਆ, ਸਾਡੀ ਕੁੜੀ ਬੋਲ ਮਾਰੀ ਜਾਂਦੀ ਆ।
ਅੱਛਾ, ਬੌਲ ਮਾਰਦੀ ਆ।
ਹਾਂਜੀ ਬਾਬਾ ਜੀ।
ਸਵਾਹ। ਪ੍ਰੇਤ ਆਤਮਾ ਦਾ ਸਾਇਆ ਬੱਚਾ ਮਾਂਗਰ ਲੱਗ ਰਹੀ ਆ, ਖਹਿੜਾ ਨਹੀਂ ਛੱਡਦੀ ਇਹਦਾ। ਕਹਿੰਦੀ ਲੈ ਕੇ ਜਾਊਂ ਨਾਲ ਹੀ।
ਫਿਰ ਕਰੋ ਬਾਬਾ ਜੀ ਕੋਈ ਹੱਲ।
ਕਰਾਂਗੇ ਹੱਲ ਵੀ। ਬਹੁਤ ਸ਼ਕਤੀਸ਼ਾਲੀ ਆ ਉਹ ਪ੍ਰੇਤ ਆਤਮਾ, ਪਿੱਛਾ ਛਡਾਉਣ ਦਾ ਨਾਂ ਨਹੀਂ ਲੈ ਰਹੀ।
ਹਾਂਜੀ ਬਾਬਾ ਜੀ, ਤਿੰਨ ਚਾਰ ਦਿਨ ਹੋ ਗਏ ਜੀ।
ਕੋਈ ਮੁੰਡਾ ਮੁੱਕਿਆ ਲੱਗਦਾਗਾ,
ਹਾਂਜੀ ਬਾਬਾ ਜੀ।
ਪਿੱਛੇ ਲੱਗ ਰਿਹਾ ਇਹਦੇ,
ਹਾਂਜੀ ਬਾਬਾ ਜੀ।
ਉਪਾਅ ਕਰਨੇ ਪੈਣਗੇ।
ਫਿਰ ਕਰੋ ਬਾਬਾ ਜੀ ਕੋਈ ਹੀਲਾ ਉਹਦਾ।
ਜਸ਼ਨ
ਚੁੱਪ ਕਰ ਜਾ ਕੁੜੀਏ।
ਆਹ ਲੈ ਭਬੂਤੀ ਲੈ ਜੀ, ਨਾਲੇ ਤਾਂ ਸਿੱਟਾ ਦੇਣਾਗਾ, ਨਾਲੇ ਧੂਫ ਦੇਣੀ ਆ।
ਹਾਂਜੀ ਬਾਬਾ ਜੀ।
ਲੈ ਲਾ ਬਾਬਿਆਂ ਦਾ ਨਾਂ ਲੈ ਕੇ। ਜਿਉਂਦੇ ਰਹੋ, ਠੀਕ ਹੋ ਜੂ, ਕੋਈ ਨਹੀਂ,
ਠੀਕ ਆ ਬਾਬਾ ਜੀ।
ਆ ਕਿੰਨੀ ਦਕਸ਼ਨਾ ਦੀ ਹੈ ਬਾਬਾ ਜੀ ਇਹਦੀ?
ਕੋਈ ਗੱਲ ਨਹੀਂ, ਬਾਅਦ ਚ ਹੀ ਦੇਖਾਂਗੇ।
ਠੀਕ ਹੈ ਬਾਬਾ। ਜਾਂ ਹੋ ਕੁੜੀਏ ਖੜੀ ਹੋ।
ਇੱਕ ਵਾਰੀ ਦੁਬਾਰੇ ਆ ਜਾਓ ਜੇ ਕਈ ਵਾਰ ਨਾ ਲੋਟ ਹੋਈ।
ਚੱਲ ਕੁੜੀਏ।
ਜਸ਼ਨ ਨਾਲ
ਜਿਉਂਦੇ ਰਹੋ।
ਉਹ ਜਸ਼ਨ ਤੋਰਾ ਜਸ਼ਨ ਨਾਲ।
ਜਸ਼ਨ ਯਕੀਨ ਨਹੀਂ ਕਰਦਾ ਹੈਗਾ।
ਮੈਂ ਤਾਂ, ਤੂੰ ਤਾਂ ਯਕੀਨ ਕਰਦੀ ਆ, ਮੈਂ ਤਾਂ ਤੇਰੇ ਸਾਹਮਣੇ ਬੈਠਾ।
ਮੈਂ ਤਾਂ ਕਰਦੀ ਹਾਂ ਯਕੀਨ। ਨਾਲੇ ਮੇਰੀ ਗੱਲ ਸੁਣੋ, ਮੈਨੂੰ ਛੱਡ ਕੇ ਕਿਤੇ ਵੀ ਨਹੀਂ ਜਾਣਾ ਹੈਗਾ, ਠੀਕ ਆ?
ਹੂੰ ਮੈਂ ਤੈਨੂੰ ਕਾ ਛੱਡ ਕੇ ਕਿੱਥੇ ਜਾਣਾ, ਤੇਰੇ ਕੋਲ ਹੀ ਤਾਂ ਹੁੰਨਾ।
ਸਾਰਾ ਟਾਈਮ ਸਾਰਾ ਟਾਈਮ ਮੇਰੀ ਅੱਖਾਂ ਸਾਹਮਣੇ ਰਹਿਣਾ ਬਸ, ਮੈਂ ਤੁਹਾਨੂੰ ਦੱਸਤਾ, ਮੇਰਾ ਜਮਾ ਜੀ ਨਹੀਂ ਲੱਗਦਾ ਹੈਗਾ।
ਹੂੰ ਲੈ, ਮੈਂ ਤੈਨੂੰ ਕਹੀ, ਮੈਂ ਤੈਨੂੰ ਛੱਡ ਕੇ ਜਾਂਦੀ ਕਿਤੋਂ ਆਇਆ? ਮੈਂ ਤੇਰੇ ਕੋਲ ਹੀ ਰਹਿਣਾ ਉਰੇ।
ਚੱਲ ਤਾਂ ਜਾਨਾ ਗਾ, ਜਦੋਂ ਵੀਰਾ ਸਾਹਮਣੇ ਆ ਜਾਂਦਾ ਉਦੋਂ ਪਤਾ ਨਹੀਂ ਤੁਸੀਂ ਕਿੱਥੇ ਵਗ ਜਾਂਦੇ ਹੋਗੇ।
ਹੂੰ ਕਦੋਂ ਗਿਆ ਮੈਂ? ਕਿਤੇ ਵੀ ਨਹੀਂ ਜਾਂਦਾ, ਉਰੇ ਹੀ ਹੁੰਨਾ ਮੈਂ।
ਫਿਰ ਉਦੋਂ ਬੋਲਦੇ ਕਿਉਂ ਨਹੀਂ ਹੈਗੇ?
ਹੂੰ
ਕਿਉਂ ਨਹੀਂ ਉਹਨਾਂ ਨਾਲ ਗੱਲਾਂ ਕਰਦੇ ਹੈਗੇ?
ਨਹੀਂ, ਉਰੇ ਹੀ ਹੁੰਨਾ ਮੈਂ, ਤੈਨੂੰ ਲੱਗਦਾਗਾ।
ਨਹੀਂ ਹੁੰਦੇ, ਬਸ ਮੈਂ ਤਾਂ ਤੁਹਾਡੇ ਨਾਲ ਗੁੱਸੇ ਆ।
ਕੀ ਕਰੀ ਜਾ ਰਹੇ ਹੋ?
ਭਾਂਡੇ ਧੋ ਰਹੀ ਆਂਗੀ।
ਮੈਂ ਹੈਲਪ ਕਰਾਵਾਂ?
ਨਾ ਨਾ, ਇਹ ਤਾਂ ਮੈਂ ਆਪੇ ਧੋ ਲੂੰ, ਬਸ ਤੁਸੀਂ ਨਾ ਮੇਰੇ ਨਾਲ ਗੱਲਾਂ ਕਰੀ ਜਾਓ।
ਅੱਛਾ ਜੀ, ਠੀਕ ਹੈ।
ਹੂੰ। ਹੋਰ ਸੁਣਾ ਦਿਓ ਕੋਈ ਸੋਹਣਾ ਜਿਹਾ ਗੀਤ ਗੂਤ।
ਗੀਤ ਸੁਣਾ ਦਿੰਦੇ ਆ, ਦੱਸੋ ਕਿਹੜਾ ਸੁਣਾਉਣਾ?
ਕੋਈ ਵੀ ਸੁਣਾ ਦਿਓ।
ਹੁਣ ਮੈਂ ਗੀਤ ਕਿਹੜਾ ਸੁਣਾਵਾਂ?
ਕਿਉਂ, ਕੋਈ ਸੋਹਣਾ ਜਿਹਾ ਗੀਤ?
ਗੀਤ ਹੁਣ ਮੈਨੂੰ ਕਿਹੜਾ, ਮੈਂ ਕਿਹੜਾ ਗਾਇਕ ਹੈਗਾ ਵੀ ਤੈਨੂੰ ਗੀਤ ਸੁਣਾ ਦਾਂ ਮੈਂ।
ਇਹ ਵੀ ਆ। ਚੱਲ ਫਿਰ ਕੋਈ ਨਾ, ਮੇਰੇ ਨਾਲ ਨਾ ਤੁਸੀਂ ਬੈਠ ਕੇ ਗੱਲਾਂ ਹੀ ਕਰ ਲਿਓ, ਇੰਨੇ 'ਚ ਮੇਰਾ ਕੰਮ ਨਿਬੜ ਜਾਣਾ, ਫਿਰ ਮੈਂ ਹੋਰ ਕੰਮ ਕਰ ਲੂੰ।
ਹਾਂ ਠੀਕ ਹੈ,
ਪਰ ਬੈਠੇ ਮੇਰੇ ਕੋਲ ਹੀ ਰਹਿਣਾ। ਮੇਰੇ ਤੋਂ
ਤੇਰੇ ਕੋਲ ਹੀ ਬੈਠਾ ਰਹਿ, ਕਿਤੇ ਵੀ ਨਹੀਂ ਜਾਂਦਾ ਬਸ।
ਮਿੰਟ ਕੁ ਬਾਅਦ ਗਾਇਬ ਹੋ ਜਾਂਦੇ ਹੋ ਤੁਸੀਂ, ਪਤਾ ਵੀ ਨਹੀਂ ਲੱਗਦਾ ਹੈਗਾ।
ਲੈ ਨਹੀਂ, ਉਰੀ ਹੁੰਨਾ ਮੈਂ।
ਕੋਈ ਨਾ, ਮੈਨੂੰ ਲੱਗ ਗਿਆ ਪਤਾ, ਤੁਸੀਂ ਮੇਰੇ ਨਾਲ ਨਾ ਲੁਕਣ ਮੀਚੀ ਖੇਡਦੇ ਹੋ, ਹੋਰ ਕੁਝ ਵੀ ਨਹੀਂ।
ਕਾਹਨੂੰ ਕਾਹਨੂੰ ਲੁਕਣ ਮਿਚੀ ਖੇਡਦਾ?
ਲੁਕਣ ਮੀਚੀ ਹੋ ਗਈ ਨਾ ਇਹ।
ਹੂੰ
ਮੇਰੇ ਸਾਹਮਣੇ ਤੁਸੀਂ ਮੇਰੇ ਹੋ ਜਾਂਦੇ ਹੋ, ਮੇਰੇ ਕੋਲ ਬੈਠਦੇ ਹੋ, ਗੱਲਾਂ ਬਾਤਾਂ ਕਰਦੇ ਹੋ, ਪਰ ਜਦੋਂ ਕੋਈ ਹੋਰ ਆ ਕੇ ਮੈਨੂੰ ਪੁੱਛਦਾ, ਸਾਰੇ ਕਹਿਣ ਲੱਗ ਜਾਂਦੇ ਨੇ ਤੂੰ ਕਮਲੀ ਹੋ ਰਹੀ ਆ, ਬੌਲੀ ਆ, ਤੂੰ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਆ।
ਮੈਂ ਕਹਿੰਦੇ ਤੈਨੂੰ?
ਸਾਰੇ ਕਹਿੰਦੇ ਨੇ ਕਮਲੀ ਕਹਿ ਕੇ ਬੁਲਾਉਂਦੇ ਨੇ ਹੁਣ ਤਾਂ।
ਲੈ, ਮੈਂ ਤਾਂ ਤੇਰੇ ਸਾਹਮਣੇ ਬੈਠਾ, ਤੈਨੂੰ ਤਾਂ ਯਕੀਨ ਆ ਵੀ ਮੈਂ ਉਰੇ ਹੈਗਾ।
ਮੈਨੂੰ ਤਾਂ ਯਕੀਨ ਆ, ਮੈਨੂੰ ਪਤਾ ਵੀ ਤੁਸੀਂ ਹੈਗੇ ਹੋ, ਮੇਰੇ ਕੋਲੋਂ ਗੱਲਾਂ ਬਾਤਾਂ ਕਰਦੇ ਹੋਗੇ, ਪਰ ਬਾਕੀਆਂ ਨੂੰ ਕਿਉਂ ਨਹੀਂ ਤੁਸੀਂ ਦਿਖਦੇ ਹੈਗੇ?
ਫੇਰ ਕੀ ਪਤਾ ਹੈ, ਪਰ ਤੈਨੂੰ ਤਾਂ ਦਿਸਦਾ ਮੈਂ।
ਮੈਨੂੰ ਤਾਂ ਦਿਸਦੇ ਹੋ, ਤਾਂਹੀਓ ਤੁਹਾਡੇ ਨਾਲ ਗੱਲਾਂ ਕਰਦੀ ਆਂਗੀ।
ਬਸ ਫਿਰ, ਬਸ ਫਿਰ।
ਫਿਰ ਮੈਨੂੰ ਐਂ ਦੱਸੋ, ਜਦੋਂ ਤੁਸੀਂ ਮੇਰੇ ਤੋਂ ਪਰਾਂ ਹੋ ਜਾਂਦੇ ਹੋ, ਤੁਹਾਡਾ ਮੇਰੇ ਬਿਨਾਂ ਜੀ ਲੱਗ ਜਾਂਦਾ?
ਹੂੰ ਜਮਾ ਵੀ ਨਹੀਂ ਲੱਗਦਾ।
ਫਿਰ ਮੇਰੇ ਤੋਂ ਦੂਰ ਹੀ ਕਿਉਂ ਹੁੰਦੇ ਹੋ?
ਤੈਨੂੰ ਲੱਗਦਾ, ਮੈਂ ਤੇਰੇ ਆਸ-ਪਾਸ ਹੀ ਰਹਿਣਾ ਗਾ।
ਨਹੀਂ ਰਹਿੰਦੇ ਆਸ-ਪਾਸ, ਮੈਨੂੰ ਮੈਨੂੰ ਪਤਾ ਤੁਸੀਂ ਮੇਰੇ ਤੋਂ ਨਾ ਹੁਣ ਮੇਰੇ ਨਾਲ ਗੱਲਾਂ ਕਰਦੇ ਹੋ, ਦੇਖਿਓ ਅੱਖਾਂ ਝਪਕੂੰਗੀ, ਗਾਇਬ ਹੋ ਜਾਣਾ ਤੁਸੀਂ।
ਨਹੀਂ, ਤੇਰੇ ਆਸ-ਪਾਸ ਹੀ ਹੁੰਨਾ ਮੈਂ। ਨਹੀਂ, ਤੇਰੇ ਕੋਲ ਹੀ ਬੈਠੂ, ਨਹੀਂ ਗਾਇਬ ਹੁੰਦਾ ਹੈਗਾ ਮੈਂ।
ਮੇਰੀ ਸਹੁੰ?
ਛੋਟੀ ਸੌ ਬਸ ਪੱਕਾ।
ਪੱਕਾ? ਮੇਰੇ ਤੋਂ ਕਦੇ ਦੂਰ ਤਾਂ ਨਹੀਂ ਹੁੰਦੇ?
ਨਹੀਂ ਹੁੰਦੇ।
ਚੱਲ ਫਿਰ ਠੀਕ ਆ।
ਹੂੰ ਨਿਬੜ ਗਏ ਕੰਮ ਕਿ ਹਲੇ ਰਹਿ ਗਏ ਭਾਂਡੇ ਮਾਂਜਣ ਵਾਲੇ?
ਕਿੰਨੇ ਦਾ ਪਿਆ ਤੁਹਾਡੇ ਸਾਹਮਣੇ?
ਹੂੰ
ਕੋਈ ਨਾ, ਤੁਸੀਂ ਗੱਲਾਂ ਕਰੀ ਜਾਓ, ਮੈਂ ਭਾਂਡੇ ਧੋਈ ਜਾਊਂਗੀ।
ਹੂੰ
ਬਸ ਹੁਣ ਤਾਂ ਤੁਹਾਨੇ ਮੇਰੇ ਸਹੁੰ ਖਾਧੀ ਆ ਨਾ, ਹੁਣ ਤੁਸੀਂ ਮੈਨੂੰ ਛੱਡ ਕੇ ਕਿਤੇ ਨਹੀਂ ਜਾਣਾ, ਠੀਕ ਹੈ ਨਾ? ਜੇ ਮੈਨੂੰ ਛੱਡ ਕੇ ਗਏ ਨਾ, ਦੇਖਿਓ ਫਿਰ ਮੈਂ ਮਰ ਜੂੰਗੀ ਤੁਹਾਡੇ ਬਿਨਾਂ। ਹਰੇਕ ਵਾਰ ਤੁਸੀਂ ਐਂ ਕਰਦੇ ਹੁੰਦੇ ਆ ਮੇਰੇ ਨਾਲ, ਮੈਨੂੰ ਤਾਂ ਕੋਈ ਸਮਝਦੇ ਹੀ ਨਹੀਂ ਹੈਗੇ। ਮੈਂ ਜਿੰਨਾ ਮਰਜ਼ੀ ਤੁਹਾਨੂੰ ਪਿਆਰ ਨਾਲ ਆਖੀ ਜਾਵਾਂ, ਕਦੇ ਗੱਲ ਮੰਨਣੀ ਨਹੀਂ ਹੁੰਦੀ ਹੈਗੀ। ਕੋਈ ਨਾ, ਫਿਰ ਹੁਣ ਜੇ ਤੁਸੀਂ ਮੈਨੂੰ ਛੱਡ ਕੇ ਗਏ ਹੋ ਨਾ, ਫਿਰ ਦੇਖ ਲਿਓ।
ਇਹ ਤਾਂ ਅੱਜ ਫੇਰ ਬੋਲ ਜਾ ਮਾਰੀ ਜਾਂਦੀ ਕੁੜੀਏ, ਅੱਜ ਫੇਰ ਲੱਗ ਰਹੀ ਆ ਤੂੰ, ਫੇਰ ਬੋਲ ਜਾ ਮਾਰੀ ਜਾਂਦੀ ਆ।
ਵੀਰੇ ਨਾ, ਮੈਂ ਨਾ ਜਸ਼ਨ ਨਾਲ ਗੱਲ ਕਰਦੀ ਹੈਗੀ। ਉਹ ਮੇਰੇ ਨਾਲ ਬਾਈ ਜਸ਼ਨ ਨਾਲ ਗੱਲ ਕਰ ਰਹੀ ਹਾਂ ਮੈਂ।
ਜਾਸਣ ਤੂੰ ਐਂ ਬਾਲ ਮਾਰੀ ਜਾਂਦੀ ਆ, ਚੱਲ ਤੈਨੂੰ ਅੰਦਰ ਹੀ ਲਾਉਣਾ ਪਊਗਾ।
ਕਿਉਂ ਦੇਖੀ?
ਕਹਿੰਦਾ ਯਾਰ ਦਿਮਾਗ ਖਾ ਰੱਖਿਆ ਕੁੜੀ ਨੇ, ਦਿਮਾਗ ਖਾ ਰੱਖਿਆ ਯਾਰ ਕੁੜੀ ਨੇ, ਤਿੰਨ ਚਾਰ ਦਿਨ ਹੋ ਗਏ।
ਮੇਰੇ ਤਾਂ ਖੋਲ ਵੀਰੇ, ਮੇਰੀ ਗੱਲ ਤਾਂ ਸੁਣ ਲਓ। ਵੀਰੇ, ਇੱਕ ਵਾਰ ਮੈਨੂੰ ਬਾਹਰ ਤਾਂ ਆ ਲੈਣ ਦਿਓ। ਬਾਈ, ਜਸ਼ਨ ਨੂੰ ਤਾਂ ਅੰਦਰ ਭੇਜ ਦੋ, ਮੈਂ ਉਹਦੇ ਨਾਲ ਗੱਲਾਂ ਕਰਨੀਆਂ ਨੇ। ਉਹ ਮੈਨੂੰ ਕਹਿੰਦਾ ਸੀ ਮੈਂ ਤੈਨੂੰ ਕਿਤੇ ਨਹੀਂ ਛੱਡ ਕੇ ਜਾਂਦਾ। ਬਾਈ, ਮੇਰਾ ਜਸ਼ਨ ਵੀ ਬਾਹਰ ਰਹਿ ਗਿਆ। ਉਹਨੇ ਮੇਰੇ ਨਾਲ ਹੋਰ ਵੀ ਬਹੁਤ ਗੱਲਾਂ ਕਰਨੀਆਂ ਸੀਗੀਆਂ। ਮੈਨੂੰ ਕੋਈ ਨਹੀਂ ਸਮਝਦਾ ਹੈਗਾ, ਸਾਰੇ ਮੈਨੂੰ ਕ ਪਾਗਲ ਹੀ ਕਹਿੰਦੇ ਨੇ। ਬਾਈ, ਮੇਰੀ ਗੱਲ ਤਾਂ ਸੁਣ ਲੈ।
ਪ੍ਰੀਤ।
ਤੂੰ ਆ ਗਿਆ ਜਸ਼ਨ?
ਹਾਂ।
ਤੂੰ ਮੈਨੂੰ ਛੱਡ ਕੇ ਕਿਉਂ ਗਿਆ ਸੀ? ਤੂੰ ਮੇਰੀ ਸੌ ਖਾਈ ਸੀ ਨਾ।
ਮੈਂ ਤੈਨੂੰ ਕੋਈ ਛੱਡ ਕੇ, ਮੌਰੀ ਤਾਂ ਹੈਗਾ ਤੇਰੇ ਕੋਲੇ।
ਤੂੰ ਛੱਡ ਕੇ ਗਿਆ ਸੀ ਮੈਨੂੰ।
ਨਹੀਂ ਛੱਡ ਕੇ ਗਿਆ।
ਮੈਨੂੰ ਪਤਾ, ਤੂੰ ਮੈਨੂੰ ਕਹਿ ਦੇਣਾ ਵੀ ਮੈਂ ਤੇਰੇ ਕੋਲ ਕਿਤੇ ਨਹੀਂ ਜਾਂਦਾ, ਤੂੰ ਫਿਰ ਵੀ ਛੱਡ ਜਾਂਦਾ ਮੈਨੂੰ।
ਨਹੀਂ ਛੱਡ ਕੇ ਗਿਆ ਪ੍ਰੀਤ ਤੈਨੂੰ, ਮੈਂ ਤੇਰੇ ਕੋਲ ਹੀ ਤਾਂ ਹੈਗਾ, ਤੇਰੇ ਕੋਲ ਤਾਂ ਬੈਠਾ।
ਨਾ ਦੇਖੀ, ਤੂੰ ਥੋੜੇ ਟਾਈਮ ਬਾਅਦ ਫਿਰ ਚੱਲ ਜਾਏਗਾ। ਤੂੰ ਮੈਨੂੰ ਪਿਆਰ ਨਹੀਂ ਕਰਦਾ ਨਾ?
ਨਹੀਂ, ਮੈਂ ਤਾਂ ਪਿਆਰ ਕਰਦਾ, ਤੂੰ ਨਹੀਂ ਕਰਦੀ।
ਨਾ, ਤੂੰ ਨਹੀਂ ਮੈਨੂੰ ਪਿਆਰ ਕਰਦਾ ਹੈਗਾ। ਮੈਂ ਤਾਂ ਤੇਰੇ ਲਈ ਸਾਰਾ ਕੁਝ ਕਰਦੀ ਹੈਗੀ, ਪਰ ਤੂੰ ਮੈਨੂੰ ਛੱਡ ਕੇ ਜਾਣਾ ਗਾ।
ਮੈਂ ਕਿੱਥੇ ਛੱਡ ਕੇ ਜਾਨਾ? ਮੈਂ ਤੇਰੇ ਕੋਲ ਹੀ ਆ, ਉਰੀ ਆ ਮੈਂ।
ਨਾ, ਤੂੰ ਮੈਨੂੰ ਪਿਆਰ ਨਹੀਂ ਕਰਦਾ ਹੈਗਾ।
ਮੈਂ ਤੈਨੂੰ ਪਿਆਰ ਕਰਦਾ, ਤੂੰ ਨਹੀਂ ਮੈਨੂੰ ਪਿਆਰ ਕਰਦੀ।
ਕਿਉਂ ਨਹੀਂ ਕਰਦੀ, ਦੱਸ?
ਨਹੀਂ, ਤੂੰ ਮੈਨੂੰ ਪਿਆਰ ਨਹੀਂ ਕਰਦੀ।
ਕਿਉਂ ਨਹੀਂ ਕਰਦੀ? ਮੈਂ ਮੈਂ ਤੈਨੂੰ ਬਹੁਤ ਪਿਆਰ ਕਰਦੀ ਹੈਗੀ।
ਮੈਂ ਤੇਰੇ ਕੋਲ ਹੀ ਹੁੰਨਾਗਾ। ਜੇ ਤੂੰ ਮੈਨੂੰ ਪਿਆਰ ਕਰ ਦਿੰਦੀ ਆ, ਜਿਹੜਾ ਅ, ਸਾਥ ਤੋਂ ਧ- ਧਾਗਾ ਪਾਇਆ, ਇਹਦੇ ਕਰਕੇ ਮੈਂ ਤੇਥੋਂ ਦੂਰ ਜਾਨਾਗਾ। ਇਹ ਧਾਗੇ ਕਰਕੇ ਤੇਥੋਂ ਮੈਂ ਦੂਰ ਜਾਨਾਗਾ।
ਇਹਦੇ ਕਰਕੇ ਮੈਂ ਲਾ ਕੇ ਸਿੱਟੂ ਤਾਂ ਨਹੀਂ ਆ, ਮੈਨੂੰ ਰੱਖਦੀ ਨਹੀਂ ਹੱਥ 'ਚ।
ਹਾਂ,
ਜਿਹੜੀ ਚੀਜ਼ ਤੈਨੂੰ ਮੇਰੇ ਤੋਂ ਦੂਰ ਕਰ, ਮੈਂ ਉਹਨੂੰ ਲਵੇ ਵੀ ਨਹੀਂ ਲੱਗਣ ਦਿੰਦੀ।
ਇਸੇ ਕਰਕੇ ਮੈਂ ਤੇਥੋਂ ਦੂਰ ਜਾਨਾਗਾ, ਇਹ ਧਾਗੇ ਕਰਕੇ।
ਹੁਣ ਤਾਂ ਨਹੀਂ ਜਾਂਦਾ ਹੈਗਾ?
ਨਾ, ਤੂੰ ਹੁਣ ਮੈਨੂੰ,
ਪੱਕੀ ਗੱਲ? ਤੇਰੇ ਲਈ ਹੁਣ ਮੈਂ ਧਾਗਾ ਸੁੱਟਦਾ ਨਾ। ਹੋਰ ਦੱਸ ਕੀ ਪ੍ਰੂਫ ਚਾਹੀਦਾ ਤੈਨੂੰ?
ਇਹ ਦੁਨੀਆ ਆਪਾਂ ਨੂੰ ਐ ਇਕੱਠੇ ਨਹੀਂ ਰਹਿਣ ਦੇ ਸਕਦੀ।
ਕਿਉਂ?
ਹਾਂ,
ਕਾਹਤੋਂ ਨਹੀਂ ਰਹਿਣ ਦੇ ਸਕਦੀ?
ਜੇ ਤੂੰ ਮੈਨੂੰ ਪਿਆਰ ਕਰਦਾ, ਤੈਨੂੰ ਇੱਕ ਕੰਮ ਕਰਨਾ ਪਊਗਾ।
ਮੈਂ ਬਹੁਤ ਪਿਆਰ ਕਰਦੀ ਹਾਂ। ਕੀ ਕਰਨਾ ਦੱਸ?
ਤੈਨੂੰ ਆਪਦੀ ਨਬਜ਼ ਕੱਟ ਕੇ ਕੱਟਣੀ ਪਊਗੀ।
ਜੇ ਪਿਆਰ ਵਾਸਤੇ ਹੀ ਕਰਨਾ ਪਊ ਨਾ, ਤਾਂ ਮੈਂ ਆਪਣੀ ਜਾਨ ਦੇਣ ਲਈ ਵੀ ਤਿਆਰ ਹਾਂ।
ਨਬਜ਼ ਕੱਟ।
ਪਰ ਮੇਰੇ ਕੋਲ ਤਾਂ ਕੁਛ ਹੀ ਨਹੀਂ, ਮੈਂ ਕਾਹਦੇ ਨਾਲ?
ਤੂੰ ਇੱਥੇ ਦੇਖ, ਕੋਈ ਚੀਜ਼ ਪਈ ਹੋਈ ਇੱਥੇ।
ਇੱਥੇ ਕੀ ਹੋਊਗਾ?
ਦੇਖ ਇੱਧਰ ਉੱਧਰ
ਮੈਨੂੰ ਨਹੀਂ ਪਤਾ ਹੈਗਾ।
ਦੇਖ, ਉੱਠ ਕੇ ਫੇਰ ਹੀ ਅਹ, ਉਹ ਕਰ, ਆਪਣੀ ਨਬਜ਼ ਕੱਟ। ਇਹ ਕੁਛ ਇੱਥੇ ਕੋਈ ਚੀਜ਼ ਪਈ ਹੋਊਗੀ, ਮੈਂ ਦੇਖਦਾ ਇੱਕ ਇੱਕ ਮਿੰਟ, ਮੈਂ ਦੇਖਦਾ।
ਇੱਥੇ ਤਾਂ ਕੁਛ ਵੀ ਨਹੀਂ ਹੈਗਾ।
ਲੈ,
ਆਪਾਂ ਦੋਨੋਂ ਇਕੱਠੇ ਰਹਿਣ ਵਾਸਤੇ ਨਾ ਮੈਂ ਸੱਚੀ ਆਪਣੀ ਜਾਨ ਦੇ ਦੂੰਗੀ।
ਫੇਰ ਇਕੱਠੇ ਹੋਵਾਂਗੇ।
ਹੁਣ ਤਾਂ ਮਿਲ ਗਿਆ ਤੈਨੂੰ ਤੇਰੇ ਪਿਆਰ ਦਾ ਸਬੂਤ।
ਹਾਂਜੀ, ਮਿਲ ਗਿਆ। ਪ੍ਰੀਤ।